ਦਿਲ ਦਹਿਲਾਉਣ ਵਾਲੀ ਤੇ ਸ਼ਰਮਸਾਰ ਕਰਨ ਵਾਲੀ ਖਬਰ POSU-NAMA ਤੁਹਾਨੂੰ ਦਿਖਾਉਣ ਜਾ ਰਿਹਾ। ਇੱਕ ਦਾਦੀ ਦਾ ਦਿਲ ਆਪਣੇ ਹੀ ਪੋਤੇ ਤੇ ਆ ਗਿਆ ਤੇ ਦੋਵਾਂ ਨੇ ਘਰ ਛੱਡ ਦਿੱਤਾ ਤੇ ਘਰੋਂ ਤੇ ਪਿੰਡੋਂ ਹੋ ਗਏ ਫਰਾਰ। ਜਿਹੜੀ ਤਸਵੀਰ ਤੁਸੀਂ ਇਸ ਸਮੇਂ POSU-NAMA ਚੈਨਲ ਤੇ ਦੇਖ ਰਹੇ ਹੋ, ਇਹ ਤਸਵੀਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ ਔਰ ਖਾਸ ਕਰਕੇ ਇਹ ਅਖਬਾਰ ਜਗਬਾਣੀ ਦੇ ਉੱਪਰ ਜਿਹੜੀ ਹੈ ਉਹ ਇਸ ਸਮੇਂ ਛਪੀ ਹੋਈ ਹੈ। ਸੋ ਜਗਬਾਣੀ ਤੇ ਛਪੀ ਅਖਬਾਰ ਨੂੰ ਅਸੀਂ ਆਪ ਸਭ ਦੇ ਰੂਬਰੂ ਕਰਨ ਜਾ ਰਹੇ ਹਾਂ। ਔਰ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਰਿਸ਼ਤਿਆਂ ਦੀ ਜਿਹੜੀ ਅਹਿਮੀਅਤ ਹੈ ਬਹੁਤ ਘਟਦੀ ਜਾਂਦੀ ਹੈ। ਬਹੁਤ ਸਾਰੀਆਂ ਮਤਲਬ ਜਦੋਂ ਖਬਰਾਂ ਵੇਖਦੇ ਹਾਂ ਕਿ ਮਤਰੇਈ ਮਾਂ ਦੇ ਆਪਣੇ ਪੁੱਤਰ ਦੇ ਨਾਲ ਰਿਲੇਸ਼ਨ ਹੈ, ਤੇ ਰਿਸ਼ਤੇਦਾਰਾਂ ਦੇ ਰਿਸ਼ਤੇਦਾਰਾਂ ਦੇ ਨਾਲ, ਮਤਲਬ ਇਹ ਸਾਰਾ ਕੁਝ ਜਿਹੜਾ ਹੈ ਇਹ ਇੱਕਦਮ ਬਹੁਤ ਜਲਦੀ ਕੁਝ ਪ੍ਰਾਪਤ ਕਰਨ ਦੇ ਚੱਕਰ ਦੇ ਵਿੱਚ ਅਸੀਂ ਆਪਣੀ ਜ਼ਿੰਦਗੀ ਬਰਬਾਦ ਕਰ ਦਿੰਦੇ ਹਾਂ, ਜਿਸ ਨੂੰ ਲੈ ਕੇ ਇਸ ਤਰ੍ਹਾਂ ਦੀਆਂ ਖਬਰਾਂ ਸਾਨੂੰ ਪੜ੍ਹਨੇ ਨੂੰ ਮਿਲਦੀਆਂ ਨੇ ਔਰ ਵੇਖਣ ਨੂੰ ਮਿਲਦੀਆਂ ਨੇ। ਦਰਅਸਲ ਸੱਸ ਜਵਾਈ ਦੇ ਮਾਮਲੇ ਤੋਂ ਬਾਅਦ ਇੱਕ ਹੋਰ ਹੈਰਾਨੀ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਕਿਉਂਕਿ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਸੱਸ ਦੇ ਨਾਲ ਜਵਾਈ ਦੀ ਗੱਲਬਾਤ ਹੋ ਗਈ ਸੀ ਔਰ ਜਵਾਈ ਤੇ ਸੱਸ, ਮਤਲਬ ਕੁੜੀ ਨੂੰ ਛੱਡ ਕੇ ਤੇ ਜਵਾਈ ਜਿਹੜਾ ਸੱਸ ਦੇ ਨਾਲ ਮਤਲਬ ਗੁਫ਼ਤਗੂ, ਪਿਆਰ ਮੁਹੱਬਤ ਕਰਨਾ ਸ਼ੁਰੂ ਕਰ ਦਿੱਤਾ ਹੈ। ਹੁਣ ਇਸ ਖਬਰ ਨੇ ਤਾਂ ਬਿਲਕੁਲ ਹੀ ਮਤਲਬ ਰਿਸ਼ਤਿਆਂ ਦਾ ਘਾਣ ਕਰ ਦਿੱਤਾ ਹੈ। ਔਰ ਦੱਸਿਆ ਜਾ ਰਿਹਾ ਹੈ ਕਿ 52 ਸਾਲਾ ਚਾਰ ਬੱਚਿਆਂ ਦੀ ਮਾਂ ਨੂੰ 25 ਸਾਲ ਦੇ ਪੋਤੇ ਨਾਲ ਪਿਆਰ ਹੋ ਗਿਆ। 25 ਸਾਲ ਦੀ ਉਮਰ, 25 ਸਾਲ ਦੇ ਪੋਤੇ ਨਾਲ ਪਿਆਰ ਹੋ ਗਿਆ। ਔਰਤ ਨੇ ਆਪਣੇ ਪਤੀ ਅਤੇ ਬੱਚਿਆਂ ਨੂੰ ਛੱਡ ਕੇ ਪ੍ਰੇਮੀ ਦੇ ਨਾਲ ਦੌੜ ਕੇ ਵਿਆਹ ਕਰਾ ਲਿਆ। ਕਰ ਲਓ ਘਿਓ ਨੂੰ ਭਾਂਡਾ, ਕੀ ਕਰੂ ਬੰਦਾ? ਇਹ ਹੈ ਜੀ ਉੱਤਰ ਪ੍ਰਦੇਸ਼ ਦੇ Ambedkar ਨਗਰ ਦੀ ਖਬਰ ਹੈ, ਜਿਹੜੀ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਔਰ ਜਗਬਾਣੀ ਦੇ ਉੱਪਰ ਛਪੀ ਹੋਈ ਹੈ। ਔਰਤ ਦਾ ਤੀਜਾ ਵਿਆਹ ਹੈ, ਦਾਦੀ ਦਾ ਤੀਜਾ ਵਿਆਹ ਹੈ ਔਰ ਜਿਹੜੀ ਆਪਣੇ ਪੋਤੇ ਦੇ ਨਾਲ ਇਸ ਸਮੇਂ ਵਿਆਹ ਰਚਾ ਰਹੀ ਹੈ। ਔਰ ਜਾਣਕਾਰੀ ਦੇ ਅਨੁਸਾਰ 10 ਦਿਨ ਪਹਿਲਾਂ ਹੀ ਬਸਖਾਰੀ ਥਾਣੇ ਖੇਤਰ ਦੀ ਰਹਿਣ ਵਾਲੀ ਇੰਦਰਾਵਤੀ ਪਿੰਡ ਦੇ ਹੀ ਆਪਣੇ ਰਿਸ਼ਤੇਦਾਰ, ਜੋ ਉਮਰ ਵਿੱਚ ਉਸ ਤੋਂ 27 ਸਾਲ ਛੋਟਾ ਹੈ, ਦੇ ਨਾਲ ਫਰਾਰ ਹੋ ਗਈ। ਦੋਵਾਂ ਨੇ ਗੋਬਿੰਦ ਸਾਹਿਬ ਮੰਦਰ ਜਾ ਕੇ ਵਿਆਹ ਕਰਾ ਲਿਆ ਔਰ ਦੱਸਿਆ ਜਾ ਰਿਹਾ ਹੈ ਕਿ ਇੰਦਰਾਵਤੀ ਦਾ 20 ਸਾਲ ਪਹਿਲੇ ਚੰਦਰ ਸ਼ੇਖਰ ਆਜ਼ਾਦ ਦੇ ਨਾਲ ਦੂਜਾ ਵਿਆਹ ਹੋਇਆ ਸੀ ਔਰ ਜਿਸ ਤੋਂ ਬਾਅਦ ਉਸ ਦੀ ਇੱਕ ਧੀ ਤੇ ਦੋ ਬੇਟੇ ਹੋਏ ਨੇ। ਇੰਦਰਾਵਤੀ ਦੀ ਪਹਿਲੇ ਵਿਆਹ ਤੋਂ ਇੱਕ ਧੀ ਸੀ, ਜਿਸ ਦਾ ਵਿਆਹ ਚੰਦਰ ਸ਼ੇਖਰ ਦੇ 2 ਸਾਲ ਪਹਿਲਾਂ ਹੀ ਕਰਵਾ ਲਿਆ ਸੀ। ਹੁਣ ਤੁਸੀਂ ਦੱਸੋ ਕਿ ਕਿਸ ਤਰ੍ਹਾਂ ਦੇ ਰਿਸ਼ਤਿਆਂ ਦੀ ਅਹਿਮੀਅਤ ਰਹਿ ਗਈ ਹੈ। ਪਿਛਲੇ ਕੁਝ ਸਾਲਾਂ ਤੋਂ ਇੰਦਰਾਵਤੀ ਅਤੇ ਚੰਦਰ ਸ਼ੇਖਰ ਦੇ ਵਿਆਹਿਕ ਸੰਬੰਧ ਜਿਹੜੇ ਠੀਕ ਨਹੀਂ ਸੀ ਚੱਲ ਰਹੇ। ਇਸ ਦੌਰਾਨ ਇੰਦਰਾਵਤੀ ਨੂੰ ਪਿੰਡ ਦੇ ਹੀ 25 ਸਾਲਾ ਆਜ਼ਾਦ ਨਾਲ ਪਿਆਰ ਹੋ ਗਿਆ। ਦਿਲਚਸਪ ਗੱਲ ਹੈ ਕਿ ਆਜ਼ਾਦ ਰਿਸ਼ਤੇ 'ਚ ਇੰਦਰਾਵਤੀ ਦਾ ਪੋਤਾ ਲੱਗਦਾ ਹੈ। ਪਿੰਡ ਵਾਸੀਆਂ ਦੇ ਅਨੁਸਾਰ ਇੱਕ ਹੀ ਪਿੰਡ ਤੇ ਇੱਕ ਹੀ ਜਾਤੀ ਦੇ ਹੋਣ ਕਾਰਨ ਇੰਦਰਾਵਤੀ ਅਤੇ ਆਜ਼ਾਦ ਵਿਚਾਲੇ ਦਾਦੀ ਪੋਤੇ ਵਰਗੇ ਰਿਸ਼ਤੇ ਸੀ। ਉਹਨਾਂ ਨੇ ਪ੍ਰੇਮ ਪ੍ਰਸੰਗ ਦੀ ਚਰਚਾ 2 ਦਿਨ ਪਹਿਲਾਂ ਹੀ ਪੁਲਿਸ ਤੱਕ ਵੀ ਪਹੁੰਚਾ ਦਿੱਤੀ ਸੀ, ਪਰ ਐਤਵਾਰ ਨੂੰ ਦੋਵਾਂ ਨੇ ਪਰਿਵਾਰ ਅਤੇ ਸਮਾਜ ਦੀ ਪਰਵਾਹ ਕੀਤੇ ਬਿਨਾਂ ਹੀ ਗੋਬਿੰਦ ਮੰਦਰ ਦੇ ਵਿੱਚ ਵਿਆਹ ਕਰਵਾ ਲਿਆ। ਇਹ ਵਿਆਹ ਦੀ ਖਬਰ ਮਿਲਦੇ ਸਾਰ ਹੀ ਦੋਵਾਂ ਦੇ ਪਰਿਵਾਰ, ਬਸਤੀ ਦੇ ਲੋਕ ਉਹਨਾਂ ਦੇ ਖਿਲਾਫ ਔਰ ਸਮਾਜ ਦੇ ਵਿੱਚੋਂ ਉਹਨਾਂ ਦੋਨਾਂ ਦਾ ਬਾਈਕਾਟ ਕਰ ਦਿੱਤਾ ਹੈ। ਹੁਣ ਤੁਸੀਂ ਦੱਸੋ ਦੋਸਤੋ, ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਕਿਸ ਤਰ੍ਹਾਂ ਦੀ ਸਿੱਖਿਆ ਮਿਲੇਗੀ, ਕਿਸ ਤਰ੍ਹਾਂ ਦੀ ਸਿੱਖਿਆ ਮਿਲੇਗੀ? ਹਾਲਾਤ ਇਸ ਤਰ੍ਹਾਂ ਦੇ ਹੋ ਰਹੇ ਨੇ ਕਿ ਅੱਜ ਆਪਣਿਆਂ ਤੋਂ ਵੀ ਹੌਲੀ ਹੌਲੀ ਭਰੋਸਾ ਉੱਠ ਰਿਹਾ ਹੈ, ਜਿਸ ਤਰ੍ਹਾਂ ਦੇ ਹਾਲਾਤ ਹੋ ਰਹੇ ਨੇ। ਕੁਝ ਹਾਲਾਤ ਸੋਸ਼ਲ ਮੀਡੀਆ ਦੇ ਉੱਪਰ ਜੋ ਵੀਡੀਓਜ਼ ਆਉਂਦੀਆਂ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖਦਿਆਂ ਵੀ ਇਹ ਸਾਰਾ ਕੁਝ ਹੋ ਰਿਹਾ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਅਜਿਹੀਆਂ ਖਬਰਾਂ ਦਿਖਾਉਣ ਦਾ ਮਤਲਬ ਇਹੀ ਹੈ ਕਿ ਜਿਸ ਤਰ੍ਹਾਂ ਇਹਨਾਂ ਲੋਕਾਂ ਨੂੰ ਸਮਾਜ ਦੇ ਵਿੱਚੋਂ ਬਾਈਕਾਟ ਕਰ ਦਿੱਤਾ ਗਿਆ ਹੈ, ਇਸੇ ਤਰ੍ਹਾਂ ਜਦੋਂ ਸਮਾਜ ਵਿੱਚੋਂ ਕੋਈ ਕਿਸੇ ਨੂੰ ਬਾਈਕਾਟ ਕਰਦਾ ਨਾ, ਤਾਂ ਉਹ ਜਿਉਂਦੇ ਜੀ ਮਰਨ ਵਾਲਾ ਹਿਸਾਬ ਹੁੰਦਾ ਹੈ ਦੋਸਤੋ, ਜਿਉਂਦੇ ਜੀ ਮਰਨ ਵਾਲਾ ਹਿਸਾਬ। ਸੋ ਇਸ ਕਰਕੇ ਆਪਾਂ ਰਿਸ਼ਤਿਆਂ ਦੀ ਅਹਿਮੀਅਤ ਨੂੰ ਸਮਝੀਏ। ਠੀਕ ਹੈ, ਮੈਰਿਜ ਹੁੰਦੀ ਹੈ, ਇੱਕ ਦੂਜੇ ਨਾਲ ਸੰਬੰਧ ਬਣਦੇ ਨੇ, ਇਹ ਤਾਂ ਇੱਕ ਮਤਲਬ ਕਹਿ ਸਕਦੇ ਜਗਤ ਦੀ ਰੀਤ ਹੈ। ਔਰ ਦੂਜੇ ਪਾਸੇ ਜੇ ਆਪਾਂ ਇਹ ਸਾਰੀ ਗੱਲਬਾਤ ਨੂੰ ਘੋਖੀਏ, ਵਿਚਾਰੀਏ, ਤਾਂ ਇਹਨਾਂ ਦੀ ਬਹੁਤ ਅਹਿਮੀਅਤ ਹੈ, ਬਹੁਤ ਜ਼ਿਆਦਾ ਅਹਿਮੀਅਤ ਹੈ। ਇੰਨੀ ਅਹਿਮੀਅਤ ਹੈ ਇਹਨਾਂ ਰਿਸ਼ਤਿਆਂ ਦੀ ਕਿ ਅਸੀਂ ਇੱਕ ਕਦਮ ਵੀ ਇਹਨਾਂ ਤੋਂ ਬਿਨਾਂ ਨਹੀਂ ਚੱਕ ਸਕਦੇ। ਸੋ ਇਹ ਜਿਹੜੀ ਘਟਨਾ ਵਾਪਰੀ ਹੈ, ਇਸ ਘਟਨਾ ਨੇ ਸੱਚਮੁੱਚ ਸੋਚਣ ਲਈ ਮਜਬੂਰ ਕਰ ਦਿੱਤਾ ਹੈ ਕਿ ਭਵਿੱਖ ਦੇ ਵਿੱਚ ਕੀ ਕੀ ਹੋ ਸਕਦਾ ਹੈ। ਉੱਤਰ ਪ੍ਰਦੇਸ਼ ਦੇ Ambedkar ਨਗਰ ਦਾ ਇਹ ਵਾਕਿਆ ਹੈ, ਜਿੱਥੇ ਕਿ ਇਹ ਖਬਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸੋ ਜੁੜੇ ਰਹੋ POSU-NAMA ਚੈਨਲ ਦੇ ਨਾਲ।